ਉਨੱਤਰਵੀਆਂ ਨੈਸ਼ਨਲ ਸਕੂਲ ਗੇਮਸ ਅੰਦਰ ਗਈ ਸੀ, ਐਸਜੀਐਫਆਈ ਵੱਲੋਂ ਕੰਡਕਟਡ ਖੋ ਖੋ ਦੇ ਪੂਰੇ ਹਿੰਦੁਸਤਾਨ ਦੇ ਸਕੂਲਾਂ ਦੇ ਬੱਚਿਆਂ ਚੋਂ ਦੂਜੇ ਨੰਬਰ ਪ੍ਰਾਪਤ ਕਰਕੇ ਬੁੱਟਰ ਦੀ ਸਾਡੀਆਂ ਬੇਟੀਆਂ ਆਈਆਂ ਨੇ। ਬਹੁਤ ਖੁਸ਼ੀ ਦੀ ਗੱਲ ਹੈ ਤੇ ਜਿਹੜੀ ਸਪੋਰਟਸ ਨੂੰ ਅਸੀਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਚੰਗੀਆਂ ਪਾਲਿਸੀਆਂ, ਚੰਗੀਆਂ ਨੀਤੀਆਂ ਦਾ ਨਤੀਜਾ ਅੱਜ ਨਿਕਲ ਕੇ ਆਇਆ। ਬਹੁਤ ਵੱਡੇ ਮਾਣ ਦੀ ਗੱਲ ਹੈ। ਇਹ ਰਾਜਸਥਾਨ ਅੰਦਰ ਇਹ ਗੇਮਸ ਹੋਈਆਂ ਸੀ ਤੇ ਇਹ ਕਹਿਣੀ ਛੋਟੀ ਗੱਲ ਹੈ, ਪੂਰੇ ਹਿੰਦੁਸਤਾਨ ਦੇ ਜਦੋਂ ਸਕੂਲਾਂ ਦੇ ਬੱਚੇ ਇਕੱਠੇ ਹੁੰਦੇ ਆ, ਕੀ ਲੈਵਲ ਆਫ ਕੰਪੀਟੀਸ਼ਨ ਹੁੰਦਾ। ਬਹੁਤ ਤਰ੍ਹਾਂ ਤਰ੍ਹਾਂ ਦੇ ਖਿਡਾਰੀ, ਚੰਗੇ ਕੋਚਿਸ, ਚੰਗੇ ਬੱਚੇ ਆਉਂਦੇ। ਉਹਨਾਂ ਚੋਂ ਜੇ ਸਾਡੇ ਹਲਕੇ ਚੋਂ, ਗਿੱਦੜਬਾਹੇ ਚੋਂ, ਇੱਕ ਛੋਟੇ ਜਿਹੇ ਪਿੰਡ ਚੋਂ ਉੱਠ ਕੇ ਬਾਰਾਂ ਬੱਚਿਆਂ ਦੀ ਟੀਮ ਚੋਂ ਪੰਜ ਬੱਚੇ ਬੇਟੀਆਂ ਗਿੱਦੜਬਾਹੇ ਦੀਆਂ, ਬੁੱਟਰ ਦੀਆਂ ਸੀ, ਉਹ ਜਿੱਤ ਕੇ ਆਏ ਆ। ਸੈਕੰਡ ਪੋਜੀਸ਼ਨ ਹਿੰਦੁਸਤਾਨ ਚੋਂ ਅਚੀਵ ਕੀਤੀ ਹੈ। ਬਹੁਤ ਮਾਣ ਦੀ ਗੱਲ ਹੈ, ਜਿੰਨੀ ਤਾਰੀਫ ਕਰ ਲਈ ਓਨੀ ਥੋੜੀ। ਸ਼ਲਾਘਾਯੋਗ ਕੰਮ ਹੈ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਦਾ, ਇਹਨਾਂ ਦੇ ਕੋਚ ਸਾਹਿਬ ਦਾ, ਤਰਸੇਮ ਜੀ ਦਾ, ਤੇ ਇੱਕ ਜਿਹੜੇ ਦੂਜੇ ਕੋਚ ਸਾਹਿਬ ਨੇ, ਉਹ ਗਿੱਦੜਬਾਹਾ ਦੇ ਬੁੱਟਰ ਸ਼੍ਰੀ ਪਿੰਡ 'ਚ ਇਸੇ ਸਕੂਲ 'ਚ ਪੜ੍ਹੇ, ਇਸੇ ਸਾਲ ਜੁਆਇਨਿੰਗ ਕੀਤੀ ਤੇ ਇੱਕ ਸਾਲ ਦੇ ਅੰਦਰ ਅੰਦਰ ਉਹਨਾਂ ਨੇ ਐਡਾ ਵੱਡਾ ਰਿਜ਼ਲਟ, ਇੰਨਾ ਵਧੀਆ ਰਿਜ਼ਲਟ ਲੈ ਕੇ ਆਏ ਆ। ਸਾਰੇ ਵਧਾਈ ਦੇ ਪਾਤਰ ਆ। ਮੇਰੇ ਵੱਲੋਂ ਸ਼ੁਭਕਾਮਨਾਵਾਂ ਤੇ ਇਸੇ ਤਰ੍ਹਾਂ ਲੱਗੇ ਰਹੋ ਕਿ ਆਪਾਂ ਬੱਚਿਆਂ ਨੂੰ ਅੱਡ ਅੱਡ ਸਪੋਰਟਸ ਅੰਦਰੋਂ ਚੰਗੇ ਚੰਗੇ ਨਤੀਜੇ, ਚੰਗੇ ਚੰਗੇ ਇਨਾਮ ਲੈ ਕੇ ਇਸੇ ਤਰ੍ਹਾਂ ਸਨਮਾਨ ਕਰਦੇ ਰਹੀਏ।
ਢਿੱਲੋਂ ਸਾਹਿਬ, ਇੱਕ ਨਾ ਬੱਚਿਆਂ ਲਈ ਅ, ਬਹੁਤ ਵੱਡੀਆਂ ਪ੍ਰਾਪਤੀਆਂ ਕਰ ਰਹੀਆਂ, ਪਰ ਇਹਨਾਂ ਲਈ ਇਨਡੋਰ ਸਟੇਡੀਅਮ ਦੀ ਬਹੁਤ ਵੱਡੀ ਘਾਟ ਹੈ।
ਬਣਾਵਾਂਗੇ, ਉਹਨਾਂ ਕੋਲੇ ਮੰਗ ਪੱਤਰ ਆਵੇ ਕੋਈ। ਗਿੱਦੜਬਾਹਾ ਅੰਦਰ ਦੋ ਬਣ ਰਹੇ ਆ, ਸ਼ਹਿਰ ਅੰਦਰ ਇੱਕ ਬਣ ਰਿਹਾ, ਭਾਰੂ ਅੰਦਰ ਬਣ ਰਿਹਾ, ਦੌਲੇ ਬਣ ਰਹੇ ਆ। ਜੇ ਬੁੱਟਰ ਦੀ ਲੋੜ ਹੈ ਤੇ ਲਿਆਓ, ਆਪਾਂ ਕੋਸ਼ਿਸ਼ ਕਰਦੇ ਹਾਂ ਇੰਡੋਰ ਸਟੇਡੀਅਮ ਬਣਾਈਏ। ਪਰ ਉਹ ਇਹ ਚੀਜ਼ ਹੁੰਦੀ ਹੈ ਨਾ ਕਿ ਸਰਕਾਰ ਨੇ ਕਿਤੇ ਅਲਾਟ ਕੀਤਾ ਹੋਇਆ, ਉਸ ਦੇ ਦਾਇਰੇ ਅੰਦਰ ਇੱਕ ਹੋਰ ਬਣ ਸਕਦਾ ਕਿ ਨਹੀਂ। ਇੱਥੇ ਬੁੱਟਰ ਸ਼੍ਰੀ ਹਲਕੇ ਦਾ ਸਭ ਤੋਂ ਵੱਡਾ ਸਟੇਡੀਅਮ ਬਣ ਰਿਹਾ, ਪਰ ਉਹ ਇੰਡੋਰ ਨਹੀਂ, ਆਊਟਡੋਰ ਆ। ਮਤਲਬ ਉਹ ਕਈ ਪਾਲਿਸੀ ਚੈੱਕ ਕਰਨੀ ਹੁੰਦੀ ਹੈ, ਜੇ ਬਣ ਸਕਦਾ ਹੋਇਆ ਲਾਜ਼ਮੀ ਬਣਾਵਾਂਗੇ।
Thank you. ਖੁਸ਼ੀ ਦਾ ਮੌਕਾ ਸਰ, ਜਿੱਤ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਬੜਾ ਮਾਣ ਤਾਣ ਹੋਇਆ ਪਿੰਡਾਂ ਉੱਤੇ ਵੀ। ਬੱਚਿਆਂ ਨੇ ਮਿਹਨਤ ਕੀਤੀ ਆਪਦੀ, ਵੱਡੀਆਂ ਵੱਡੀਆਂ ਟੀਮਾਂ ਨੂੰ ਹਰਾ ਕੇ ਆਏ ਹਾਂ ਇੱਥੇ। ਸਾਡਾ ਫਾਈਨਲ ਮੈਚ ਰਾਜਸਥਾਨ ਨਾਲ ਸੀਗਾ। ਜੇ ਕਿਸੇ ਹੋਰ ਟੀਮ ਨਾਲ ਹੁੰਦਾ ਤਾਂ ਅਸੀਂ ਗੋ- ਇੱਥੋਂ ਗੋਲਡ ਲੈ ਕੇ ਆਉਂਦੇ, ਕਿਉਂਕਿ ਮੇਜ਼ਬਾਨ ਕਰਕੇ ਥੋੜ੍ਹਾ ਫਰਕ ਪੈ ਜਾਂਦਾ, ਕਿਉਂਕਿ ਦਰਸ਼ਕ ਉਹਨਾਂ ਦੇ ਸੀਗੇ, ਅੰਪਾਇਰ ਉਹਨਾਂ ਦੇ ਆਪਦੇ ਸੀਗੇ। ਜੇ ਕਿਤੇ ਇਹੀ ਸਾਡਾ ਫਾਈਨਲ ਮੈਚ ਕਿਸੇ ਹੋਰ ਟੀਮ ਨਾਲ ਹੁੰਦਾ ਤਾਂ ਹੋ ਸਕਦਾ ਸਾਡਾ ਗੋਲਡ ਹੁੰਦਾ ਅੱਜ। ਅਸੀਂ ਪੂਰੇ ਪੰਜਾਬ, ਪੂਰੇ ਇੰਡੀਆ ਚੋਂ ਆਪਣੇ ਪੰਜਾਬ ਦੀ ਟੀਮ ਵੱਲੋਂ ਗਏ ਸੀ। ਪੰਜ ਕੁੜੀਆਂ ਸਾਡੀਆਂ ਸੀ ਬਾਰਾਂ ਚੋਂ। ਅਸੀਂ, ਮੈਂ, ਗੁੜੀਆ, ਅਸੀਂ ਐਜ ਕੋਚ ਤੇ ਮੈਨੇਜਰ ਗਏ ਸੀ ਉੱਥੇ, ਤਾਂ ਬਹੁਤ ਵਧੀਆ ਪਰਫਾਰਮ ਕੀਤੀ ਬੱਚਿਆਂ ਨੇ ਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਪਿੰਡ ਆਏ ਤਾਂ ਬਹੁਤ ਮਾਣ ਸਤਿਕਾਰ ਮਿਲਿਆ ਪਿੰਡ ਵੱਲੋਂ ਵੀ ਤੇ ਬੱਚਿਆਂ ਵੱਲੋਂ ਵੀ ਜੀ।
ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀਆਂ ਤਿਆਰੀਆਂ?
ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਆ ਵੀ ਅ, ਆਪਣੀ ਨਰਸਰੀ ਚੱਲ ਪਈ ਇੱਥੇ ਖੋ ਖੋ ਦੀ, ਇਸ ਸਾਲ ਤੋਂ ਪਹਿਲਾ ਸਾਲ ਆ ਗੁੜੀਆ ਦਾ, ਵੀ ਅਗਲੇ ਸਾਲ ਵੀ ਆਪੇ ਸੰਭਾਲਣਗੇ ਬੱਚੇ ਨਾ, ਉਸ ਨਵੇਂ ਵਧਣਗੇ ਬੱਚੇ ਸਾਡੇ ਕੋਲੇ। ਆਹ ਬੱਚਿਆਂ ਨੂੰ ਦੇਖ ਕੇ ਹੋਰ ਬੱਚੇ ਮੋਟੀਵੇਟ ਹੋਣਗੇ ਤੇ ਸਾਨੂੰ ਉਮੀਦ ਆ ਵੀ ਇਸ ਨਰਸਰੀ ਵਿੱਚ ਬੱਚੇ ਹੋਰ ਵਧਣਗੇ ਇਹਦੇ ਵਿੱਚ ਤੇ ਇਹ ਨਰਸਰੀ ਬਹੁਤ ਵੱਡੀਆਂ ਪ੍ਰਾਪਤੀਆਂ ਕਰੂਗੀ ਇੱਥੇ।
ਕੋਈ ਸਰਕਾਰ ਤੋਂ ਮੰਗ?
ਸਰਕਾਰ ਤੋਂ ਮੰਗ ਇਹ ਹੈ ਵੀ ਇੰਡੋਰ ਸਟੇਡੀਅਮ ਦੀ ਬਹੁਤ ਵੱਡੀ ਡਿਮਾਂਡ ਆ ਸਾਡੀ ਕਾਫੀ ਚਿਰ ਤੋਂ। ਪਹਿਲਾਂ ਵੀ ਇੱਕ ਦੋ ਵਾਰ ਐਸਟੀਮੇਟ ਵੀ ਹੋ ਚੁੱਕਿਆ ਇਹਦਾ, ਕਿਉਂਕਿ ਇੱਥੇ ਕੋ- ਜਿੰਨੇ ਨਰਸਰੀਆਂ ਮਿਲੀਆਂ ਸੀ ਪੂਰੇ ਪੰਜਾਬ 'ਚ ਖੋ ਖੋ ਦੋ ਨਰਸਰੀਆਂ, ਇੱਕ ਇੱਕ ਸਾਡੇ ਆ ਤੇ ਇੱਕ ਹੈ ਕਿ ਭੂਤਗੜ੍ਹ।
ਤੇ ਪਟਿਆਲੇ 'ਚ। ਉਹਦੇ ਕਰਕੇ ਵੀ ਉਹ ਸਾਡੇ ਕੋਲੇ ਇੰਡੋਰ ਦੀ ਬੜੀ ਵੱਡੀ ਘਾਟ ਆ। ਜੇ ਸਾਨੂੰ ਇੰਡੋਰ ਮਿਲ ਜੇ ਸਟੇਡੀਅਮ ਤਾਂ ਉਹ- ਕਿਉਂਕਿ ਜੋ ਬਾਰਿਸ਼ ਮੌਸਮ ਖਰਾਬ ਆ, ਕੁਛ ਵੀ ਆ, ਉਹ 'ਚ ਬੱਚੇ ਬੜੀ ਆਸਾਨੀ ਨਾਲ ਆਪਦੀ ਪ੍ਰੈਕਟਿਸ ਕਰ ਸਕਦੇ ਆ। ਤੇ ਜਿਹੜੇ ਜਿਹੜੇ ਅਗਾਂਹ ਮੈਚ ਹੁੰਦੇ, ਹੁਣ ਰਾਜਸਥਾਨ ਗਏ ਸੀ ਅਸੀਂ, ਸਾਰੇ ਮੈਂ ਜਿਹੜੇ ਮੈਚ ਸੀਗੇ ਉਹ ਮੈਟ 'ਤੇ ਹੋਏ ਆ। ਉਹਨਾਂ ਕੋਲ ਪੰਜ ਗਰਾਊਂਡ ਸੀ, ਪੰਜੇ ਮੈਟ ਵਾਲੇ ਸੀਗੇ। ਤਾਂ ਸਾਨੂੰ ਇਹ ਦਿੱਕਤ ਆ ਵੀ ਸਾਡੇ ਕੋਲ ਮੈਟ ਤਾਂ ਹੈਗੇ ਆ, ਪਰ ਇੰਡੋਰ ਹੈ ਨਹੀਂ, ਉਹਦੇ ਤੇ ਮੈਟ ਲਗਾਤਾਰ ਲਾ ਨਹੀਂ ਸਕਦੇ ਗੇ, ਸਿਰਫ ਟੂਰਨਾਮੈਂਟ ਲਾ ਸਕਦੇ ਆ। ਉਹਦੀ ਸਾਂਭ ਸੰਭਾਈ ਤੇ ਹੁਣ ਬੜੀ ਦਿੱਕਤ ਆ ਰਹੀ ਹੈ ਜੀ।
ਹਾਂ, ਪਹਿਲਾਂ ਤਾਂ ਜੀ ਬਹੁਤ ਬਹੁਤ ਵਧਾਈ ਦੀਆਂ ਪਾਤਰ ਹੈ ਜੀ ਸਾਡੀਆਂ ਬੱਚੀਆਂ। ਸਾਰੀਆਂ ਬੱਚਿਆਂ ਨੂੰ ਸਾਰੀ ਪੰਚਾਇਤ ਵੱਲੋਂ ਵਧਾਈ ਦਿੰਦੇ ਹਾਂ, ਜਿਹੜੇ ਅੱਜ ਨੈਸ਼ਨਲ ਖੇਡ ਕੇ ਸਾਡੇ ਪਿੰਡ ਦੀਆਂ ਬੱਚੀਆਂ ਆਈਆਂ। ਸਾਡਾ ਪਿੰਡ ਬਹੁਤ ਛੋਟਾ ਹੋਣ ਦੇ ਬਾਵਜੂਦ ਨੈਸ਼ਨਲ ਤੱਕ ਬੱਚੀਆਂ ਖੇਡ ਆਈਆਂ, ਪੰਜਾਬ ਤਾਂ ਕਈ ਵਾਰੀ ਖੇਡ ਚੁੱਕੀਆਂ ਅਤੇ ਜਿੱਤੀਆਂ ਵੀ ਆ। ਪਰ ਇੱਥੇ ਨਾ ਜੀ ਇੱਕ ਸਾਡੇ ਕਮੀ ਹੈ ਇਨਡੋਰ ਸਟੇਡੀਅਮ ਦੀ। ਮੁੱਖ ਮੰਤਰੀ ਸਾਹਿਬ ਤੋਂ ਬੇਨਤੀ ਕਰਦੇ ਹਾਂ ਜੀ, ਇਨਡੋਰ ਸਟੇਡੀਅਮ ਸਾਡੇ ਪਲੀਜ਼ ਜ਼ਰੂਰ ਦਿਓ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਦੇ ਸਕੂਲ ਦਾ ਜਿਹੜੀ ਇਹ ਪ੍ਰਾਪਤੀ ਹੈ, ਇਹਦੇ ਵਾਸਤੇ ਸਾਡੇ ਵਿਦਿਆਰਥੀਆਂ ਨੂੰ ਅਤੇ ਸਾਡੇ ਕੋਚ ਸਾਹਿਬਾਨ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ। ਇਹ ਸਕੂਲ ਵਾਸਤੇ, ਸਾਡੇ ਜ਼ਿਲ੍ਹੇ ਵਾਸਤੇ ਔਰ ਖਾਸ ਤੌਰ 'ਤੇ ਸਾਡੇ ਪੰਜਾਬ ਜਿਹੜਾ ਹੈਗਾ, ਪੰਜਾਬ ਵੱਲੋਂ ਰੀਪ੍ਰਜੈਂਟ ਕੀਤਾ ਸੀ ਇਹਨਾਂ ਨੇ, ਉਹਨਾਂ ਨੂੰ ਵਧਾਈ ਹੈ ਕਿ ਬੱਚੀਆਂ ਜਿਹੜੀਆਂ ਨੈਸ਼ਨਲ ਖੇਡਣ ਵਾਸਤੇ ਖੋ ਖੋ ਗਈਆਂ ਸੀ ਅਤੇ ਇਹ ਨੈਸ਼ਨਲ ਦੇ ਵਿੱਚੋਂ ਰਨਰ ਅਪ ਰਹੀਆਂ ਨੇ, ਸੈਕਿੰਡ ਪੋਜੀਸ਼ਨ 'ਤੇ ਆਈਆਂ ਨੇ। ਇਹਦੀ ਸਾਨੂੰ ਬੜੀ ਖੁਸ਼ੀ ਹੈ, ਸਾਡੇ ਸਕੂਲ ਦਾ ਨਾਮ ਉੱਚਾ ਹੋਇਆ ਇਹਦੇ ਵਿੱਚ। ਘਾਟ ਸਰ ਇਸ ਤਰ੍ਹਾਂ ਵੀ ਜੋ ਸਕੂਲ ਦੇ ਵਿੱਚ ਗਰਾਊਂਡ ਹੈ ਉਹ ਵਧੀਆ ਅਤੇ ਮੈਟ ਵਗੈਰਾ ਹੈ, ਪਰ ਸਾਨੂੰ ਜਿਹੜੀ ਹੈ ਇੱਕ ਪਿਛਲੇ ਕਾਫੀ ਸਮੇਂ ਤੋਂ ਸਾਡੀ ਡਿਮਾਂਡ ਹੈ ਅਤੇ ਇਹ ਡਿਮਾਂਡ ਗਈ ਵੀ ਹੋਈ ਉੱਪਰ ਕਿ ਸਾਨੂੰ ਇਨਡੋਰ ਜਿਹੜਾ ਸਟੇਡੀਅਮ ਇਹਨਾਂ ਵਾਸਤੇ ਚਾਹੀਦਾ। ਜੇ ਉਹਦੀ ਘਾਟ ਜਿਹੜੀ ਹੈ ਪੂਰੀ ਹੋ ਜੇ ਤਾਂ ਬੱਚੇ ਹੋਰ ਜਿਹੜੀ ਹੈ ਫਸਟ ਪੋਜੀਸ਼ਨ ਵੀ ਲਿਆ ਸਕਦੇ ਆ ਨੈਸ਼ਨਲ ਦੇ ਵਿੱਚ।